ਪਿਆਰ ਦਾ ਸੁਨੇਹਾ ਪ੍ਰਾਥਨਾ ਭਵਨ ਪਿੰਡ ਕੰਡਿਆਣਾ, ਆਦਮਪੁਰ ਵਿੱਚ ਪ੍ਰਭੂ ਯਿਸ਼ੂ ਮਸੀਹ ਦਾ ਜਨਮ ਦਿਨ ਪਾਸਟਰ ਦਲਜੀਤ ਕੁਮਾਰ ਦੀ ਦੇਖ-ਰੇਖ ਹੇਠ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਾਸਟਰ ਦਲਜੀਤ ਕੁਮਾਰ ਨੇ ਦੱਸਿਆ ਕਿ ਸਮਾਗਮ ਵਿੱਚ ਵੱਖ-ਵੱਖ ਕਲਾਕਾਰਾਂ ਨੇ ਪ੍ਰਭੂ ਯਿਸ਼ੂ ਮਸੀਹ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਉਨ੍ਹਾਂ ਕਿਹਾ, ਪ੍ਰਭੂ ਯਿਸ਼ੂ ਮਸੀਹ ਸੰਸਾਰ ਵਿੱਚ ਮਨੁੱਖ ਜਾਤੀ ਦਾ ਉਧਾਰ ਕਰਨ ਅਤੇ ਧਰਤੀ ਤੋਂ ਪਾਪਾਂ ਨੂੰ ਮਿਟਾਉਣ ਲਈ ਆਏ ਸਨ। ਉਨ੍ਹਾਂ ਨੇ ਲੋਕਾਂ ਨੂੰ ਆਪਸੀ ਭਾਈਚਾਰੇ, ਪ੍ਰੇਮ ਤੇ ਇੱਕ ਦੂਜੇ ਦੇ ਹਮਦਰਦ ਬਣਨ ਦਾ ਸੁਨੇਹਾ ਦਿੱਤਾ। ਪ੍ਰਭੂ ਯਿਸ਼ੂ ਦੀ ਪਵਿੱਤਰ ਆਤਮਾ ਅੱਜ ਵੀ ਵੱਡੇ ਵੱਡੇ ਚਮਤਕਾਰ ਕਰ ਰਹੀ ਹੈ। ਸਮਾਗਮ ਦੌਰਾਨ ਪ੍ਰਭੂ ਯਿਸ਼ੂ ਮਸੀਹ ਦੇ ਜਨਮ ਦਿਨ ਦੀ ਖੁਸ਼ੀ ਮੌਕੇ ਕੇਕ ਵੀ ਕੱਟਿਆ ਗਿਆ। ਇਸ ਮੌਕੇ ਤੇ ਪਾਸਟਰ ਦਲਜੀਤ ਕੁਮਾਰ, ਕੁਮਾਰ ਥਿੰਦ, ਅਮੋਲਿਕ ਮਸੀਹ, ਮਨੀਸ਼ ਕੁਮਾਰ, ਦਿਲਜੋਤ ਥਿੰਦ, ਗੁਲਸ਼ਨ ਹਰਿਆਣਾ, ਪਾਸਟਰ ਮਨਦੀਪ ਸਿੰਘ, ਪ੍ਰਧਾਨ ਮਨਿੰਦਰ ਸਿੰਘ ਸ਼ੇਰਪੁਰ, ਸੋਨੂ ਹਰਿਆਣਾ, ਨਵਦੀਪ ਸਿੰਘ, ਪਾਸਟਰ ਨਰੇਸ਼ ਕੁਮਾਰ, ਪਾਸਟਰ ਨੀਤੂ ਜੀ, ਕੁਮਾਰ ਥਿੰਦ, ਮੌਲਿਕ ਮਸੀਹ, ਕੋਮਲ, ਸਰਬਜੀਤ ਸਾਬੀ, ਕ੍ਰਿਸਚਨ ਫਰੰਟ ਦੇ ਪ੍ਰਧਾਨ Lawrence Chaudhary, pastor Gurcharan Singh, pastor Vijay Kumar, pastor Yusuf, pastor Surinder Gill, pastor Robert Asha, pastor Anand Verma, pastor Sunita, pastor Shobha ਹਾਜ਼ਰ ਸਨ। ਇਸ ਮੌਕੇ ਤੇ ਪਾਸਟਰ ਦਲਜੀਤ ਕੁਮਾਰ ਨੇ ਆਇਆ ਹੋਇਆ ਸੰਗਤਾਂ ਦਾ ਧੰਨਵਾਦ ਕੀਤਾ। ਸੰਗਤਾਂ 'ਚ ਪ੍ਰਭੂ ਜੀ ਦਾ ਲੰਗਰ ਦਾ ਵਰਤਾਇਆ ਗਿਆ। DOABE DI AWAZ ਲਈ ਆਦਮਪੁਰ ਤੋਂ ਸਾਜਨ ਕੁਮਾਰ ਦੀ ਰਿਪੋਰਟ।
ਪਿਆਰ ਭਰੀ ਜੈ ਮਸੀਹ ਕੀ। ਸੋ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਅੱਜ ਦਾ ਦਿਨ ਜਿਹੜਾ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਨੂੰ ਮਨਾ ਰਹੇ ਹਾਂ, ਸ਼ਬਦ ਦੇਹਧਾਰੀ ਹੋਇਆ, ਉਹਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਬਹੁਤ ਵੱਡੇ ਇਕੱਠ 'ਚ ਪਰਮੇਸ਼ਰ ਦੀ ਮਹਿਮਾ ਕਰਨ ਜਾ ਰਹੇ ਹਾਂ, ਜੋ ਕਿ ਪਿਛਲੇ ਪਰਸੋਂ 23 ਤਰੀਕ ਵਿੱਚ ਵੀ ਅਸੀਂ ਇਸ ਪਿੰਡ ਕੰਡਿਆਣੇ ਤੋਂ ਸ਼ੋਭਾ ਯਾਤਰਾ ਕੱਢੀ ਬੜੀ ਧੂਮਧਾਮ ਨਾਲ, ਬਹੁਤ ਸਾਰੇ ਲੋਕਾਂ ਨੇ ਸਾਥ ਦਿੱਤਾ ਤੇ ਬਾਹਰਲੇ ਲੋਕ ਵੀ, ਸਾਰਿਆਂ ਕੌਮਾਂ ਦੇ ਲੋਕ ਆਏ, ਉਹਨਾਂ ਨੇ ਬਹੁਤ ਅੱਛਾ ਸਮਝਿਆ ਇਸ ਗੱਲ ਨੂੰ, ਕਿਉਂਕਿ ਅਸੀਂ ਹਰ ਇੱਕ ਜਗ੍ਹਾ ਜਾ ਕੇ ਪ੍ਰੇਮ ਦਾ ਸੰਦੇਸ਼ ਦਿੱਤਾ। ਅਸੀਂ ਸਭ ਜਗਤ ਨੂੰ ਕਿਹਾ ਕਿ ਅਸੀਂ ਸਭ ਇੱਕ ਦੇ ਹੀ ਹਾਂ, ਅਸੀਂ ਸਭ ਇੱਕੋ ਹੀ ਹਾਂ, ਆਪਾਂ ਇੱਕ ਆਪਣੇ ਵਿੱਚ ਦੀ ਜਿਹੜਾ ਇੱਕ ਭਾਈਚਾਰਾ ਬਣਾ ਕੇ ਰੱਖੀਏ ਤੇ ਜਿਹੜੇ ਵਿਰੋਧੀ ਆ ਆਪਾਂ ਯੂਨਿਟੀ ਬਣਾਈਏ ਕਿ ਵਿਰੋਧੀਆਂ ਦੇ ਆਪਾਂ ਨੱਥ ਪਾ ਸਕੀਏ। ਮੈਂ ਕੱਲ ਵੀ ਇਹ ਗੱਲ ਕਹੀ ਸੀਗੀ, ਅੱਜ ਵੀ ਮੈਂ ਇਹ ਗੱਲ ਕਹਿੰਦਾ, ਕਿਉਂਕਿ ਅਸੀਂ ਸਾਰਿਆਂ ਦੇ ਨਾਲ ਪਿਆਰ ਕਰਦੇ ਹਾਂ। ਅਗਰ ਸਾਨੂੰ ਕੋਈ ਸਾਡੇ ਵਿਰੋਧ ਵਿੱਚ ਕੋਈ ਗੱਲ ਕਹਿੰਦਾ ਵੀ ਆ, ਅਸੀਂ ਕਿਸੇ ਦਾ ਗੁੱਸਾ ਨਹੀਂ ਕਰਦੇ। ਸਾਡੇ ਅੰਦਰ ਪਰਮੇਸ਼ਰ ਨੇ ਸਾਨੂੰ ਸ਼ਾਂਤੀ ਦਿੱਤੀ ਆ, ਸਹਿਣ ਦੀ ਸ਼ਕਤੀ ਦਿੱਤੀ ਆ।
ਜੀ ਸਾਰਿਆਂ ਨੂੰ ਅੱਜ ਬਹੁਤ ਹੀ ਸ਼ੁਭ ਦਿਹਾੜਾ। ਅੱਜ ਦੇ ਦਿਨ ਪ੍ਰਭੂ ਯਿਸੂ ਮਸੀਹ ਜੀ ਸੰਸਾਰ ਦੇ ਵਿੱਚ ਪਾਪੀਆਂ ਨੂੰ ਪਾਪਾਂ ਤੋਂ ਮੁਕਤ ਕਰਾਉਣ ਲਈ ਆਏ ਔਰ ਇਸ ਦਿਨ ਦੇ ਲਈ ਮੈਂ ਸਾਰੀ ਲੁਕਾਈ ਨੂੰ, ਪੂਰੇ ਦੇਸ਼ ਨੂੰ ਔਰ ਪੂਰੇ ਸੂਬੇ ਨੂੰ, ਪੂਰੇ ਡਡਿਆਣੇ ਪਿੰਡ ਨੂੰ ਮੁਬਾਰਕਬਾਦ ਦਿੰਦਾ ਕਿ ਜੇ ਪ੍ਰਭੂ ਯਿਸੂ ਸਾਡੇ ਵਿੱਚ ਆਏ, ਉਹਨਾਂ ਨੇ ਸਾਨੂੰ ਸੰਦੇਸ਼ ਦਿੱਤਾ ਕਿ ਪਿਆਰ ਜਿਹੜਾ ਆ, ਆਪਸ ਵਿੱਚ ਹੀ ਪਿਆਰ ਬਣਾ ਕੇ ਰੱਖਣਾ। ਸੋ ਇਸ ਕਰਕੇ ਮੈਂ ਅਪੀਲ ਵੀ ਕਰਦਾ ਕਿ ਸਾਰੇ ਹੀ ਆਪਸ ਵਿੱਚ ਹੀ ਆਪਾਂ ਜੋ ਸੰਦੇਸ਼ ਆ ਸਾਡੇ ਪਿਤਾ ਪਰਮੇਸ਼ਰ ਦਾ, ਉਹਨੂੰ ਬਣਾ ਕੇ ਰੱਖੀਏ। ਜੈ ਮਸੀਹ।
ਮੇਰੇ ਵੱਲੋਂ ਸਾਰੇ ਸੰਸਾਰ ਨੂੰ ਔਰ ਖਾਸ ਕਰ ਕੰਡਿਆਣੇ ਦੀ ਕਲੀਸਿਆ ਨੂੰ ਯੀਸ਼ੂ ਮਸੀਹ ਦੇ ਦੇਹ ਧਾਰਨ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ, ਜੋ ਸਾਨੂੰ ਬਾਈਬਲ ਬਿਆਨ ਕਰਦੀ ਹੈ ਕਿ ਜਦੋਂ ਇਨਸਾਨ ਨੇ ਸੰਸਾਰ ਦੀ ਰਚਨਾ ਕੀਤੀ, ਉਹ ਸਾਰੀ ਰਚਨਾ ਦਾ ਅਸੀਂ ਵਰਣਨ ਕਰੀਏ ਤੇ ਅਸੀਂ ਸ਼ਬਦਾਂ ਵਿੱਚ ਉਹਨੂੰ ਬਿਆਨ ਨਹੀਂ ਕਰ ਸਕਦੇ, ਜਿਹਦੇ ਵਿੱਚੋਂ ਪਰਮੇਸ਼ਰ ਪਿਤਾ ਦੀ ਇੱਕ ਅਦਭੁਤ ਰਚਨਾ ਇਨਸਾਨ ਆ। ਪਰ ਜਦੋਂ ਪਰਮੇਸ਼ਰ ਨੇ ਇਨਸਾਨ ਨੂੰ ਬਣਾਇਆ, ਉਹਨੇ ਆਪਣੀ ਸੰਗਤੀ ਲਈ ਬਣਾਇਆ, ਪਰ ਇੱਕ ਸਮਾਂ ਇਦਾਂ ਦਾ ਆਇਆ ਕਿ ਉਹ ਵਿਗੜ ਗਿਆ। ਸਮੇਂ-ਸਮੇਂ ਤੇ ਪਰਮੇਸ਼ਰ ਨੇ ਉਸ ਨੂੰ ਫਿਰ ਸੇਮ ਟੂ ਸੇਮ ਉਦਾਂ ਦਾ ਬਣਾਉਣ ਲਈ ਨਬੀਆਂ ਨੂੰ ਭੇਜਿਆ, ਨਬੀਆਂ ਦੁਆਰਾ ਗੱਲਾਂ ਬਾਤਾਂ ਕੀਤੀਆਂ, ਪਰ ਜਦੋਂ ਸਭ ਕੁਝ ਕਰਨ ਤੋਂ ਬਾਅਦ ਵੀ ਗੱਲ ਨਹੀਂ ਬਣੀ, ਆਖਰਕਾਰ ਖੁਦ ਪਰਮੇਸ਼ਰ ਪਿਤਾ ਨੇ ਆਪਣੇ ਪੁੱਤਰ ਨੂੰ ਭੇਜਿਆ ਕਿ ਉਹ ਜਿਹੜਾ ਰਿਸ਼ਤਾ, ਉਹ ਜਿਹੜੀ ਸੰਗਤੀ ਉਸ ਸਮੇਂ ਟੁੱਟ ਗਈ ਆ, ਉਸ ਨੂੰ ਫਿਰ ਤੋਂ ਬਹਾਲ ਕਰੇ। ਕਿਉਂਕਿ ਯੀਸ਼ੂ ਮਸੀਹ ਸੰਸਾਰ ਦੇ ਵਿੱਚ ਇਸ ਲਈ ਨਹੀਂ ਆਇਆ ਕਿ ਉਹ ਕਿਸੇ ਦਾ ਧਰਮ ਬਦਲੇ, ਕਿਸੇ ਦੀ ਯਾਦ ਬਦਲੇ ਜਾਂ ਕਿਸੇ ਵੀ ਚੀਜ਼ ਨੂੰ ਬਦਲੇ। ਉਹ ਇਸ ਲਈ ਆਇਆ ਕਿ ਜਿਹੜਾ ਇਨਸਾਨ ਪਿਤਾ ਪਰਮੇਸ਼ਰ ਨੇ ਆਪਣੇ ਲਈ ਬਣਾਇਆ ਸੀ, ਉਹ ਫਿਰ ਤੋਂ ਮੁੜ ਉਹਦੇ ਸਰੂਪ ਤੇ ਉਹਦੇ ਵਰਗਾ ਬਣ ਕੇ ਉਹਦੇ ਨਾਲ ਇੱਕ ਹੋ ਜਾਏ। ਇਸ
ਸੋ ਸਾਰੇ ਹੀ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਆ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਪੂਰੇ ਸੰਸਾਰ ਦੇ ਵਿੱਚ ਅੱਜ ਅਲੱਗ-ਅਲੱਗ ਤਰੀਕੇ ਦੇ ਨਾਲ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਜਿਹੜਾ ਮਨਾਇਆ ਜਾ ਰਿਹਾ ਆ। ਅਸੀਂ ਇਸ ਮੌਕੇ ਤੇ ਸਭ ਲੋਕਾਂ ਨੂੰ, ਸਭ ਕੌਮਾਂ ਨੂੰ, ਸਭ ਭਾਖਿਆਂ ਨੂੰ, ਜਿੰਨੇ ਵੀ ਪਰਮੇਸ਼ਰ ਦੀ ਰਚਨਾ ਦੇ ਅੰਦਰ ਲੋਕ ਆਉਂਦੇ ਹਨ, ਅਸੀਂ ਉਹਨਾਂ ਸਭਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਸੋ ਪਰਮੇਸ਼ਰ ਦਾ ਧੰਨਵਾਦ ਹੈ ਕਿ ਸਾਡੇ ਲਈ ਅੱਜ ਇੱਕ ਮੁਕਤੀਦਾਤਾ ਜਿਹੜਾ ਇੱਕ ਪੈਦਾ ਹੋਇਆ ਹੈ, ਕਿਉਂਕਿ ਬਚਨ ਦੇ ਵਿੱਚ ਲਿਖਿਆ ਆ ਵੀ ਪਰਮੇਸ਼ਰ ਜਿਹੜਾ ਹੈ, ਉਹ ਧਰਮ ਦਾ ਪਰਮੇਸ਼ਵਰ ਹੈ, ਉਹ ਸੱਚਾਈ ਦਾ ਪਰਮੇਸ਼ਵਰ ਹੈ। ਜੋ ਅਸੀਂ ਅੱਜ ਗੱਲ ਕਰ ਰਹੇ ਹਾਂ ਧਰਮ ਦੀ, ਇਹ ਬਿਲਕੁਲ ਗੱਲ ਸਹੀ ਆ ਕਿ ਪਰਮੇਸ਼ਰ ਨੇ ਧਰਮ ਸਾਡਾ ਬਦਲਿਆ, ਕਿਸੇ ਇਨਸਾਨ ਨੇ ਸਾਡਾ ਧਰਮ ਨਹੀਂ ਬਦਲਿਆ, ਨਾ ਕੋਈ ਇਨਸਾਨ ਸਾਡਾ ਧਰਮ ਬਦਲ ਸਕਦਾ ਹੈ। ਭਾਵੇਂ ਸਾਨੂੰ ਕੋਈ ਲੱਖਾਂ ਰੁਪਈਆ ਦੇ ਦੇਵੇ, ਫਿਰ ਵੀ ਕੋਈ ਸਾਡਾ ਧਰਮ ਨਹੀਂ ਬਦਲ ਸਕਦਾ। ਪਰ ਉਹ ਅਤਿ ਮਹਾਨ ਪਰਮੇਸ਼ਵਰ ਆ, ਜਿਹੜਾ ਸੱਚ ਦਾ ਪਰਮੇਸ਼ਰ ਆ, ਤੇ ਉਹਦਾ ਜਿਹੜਾ ਧਰਮ ਆ, ਉਹ ਸੱਚਾ ਧਰਮ ਆ। ਉਹ ਕਹਿੰਦਾ 10 ਅਧਿਆਇ ਦੇ ਵਿੱਚ ਕਿ ਪਰਮੇਸ਼ਰ ਨੇ ਆਪਣੇ ਲਹੂ ਨਾਲ ਹਰੇਕ ਗੋਤ, ਹਰੇਕ ਭਾਖਿਆ ਅਤੇ ਕੌਮ ਦੇ ਵਿੱਚੋਂ ਪਰਮੇਸ਼ਰ ਨੇ ਲਈ ਲੋਕਾਂ ਨੂੰ ਆਪਣੇ ਲਹੂ ਦੇ ਨਾਲ ਮੁੱਲ ਲੈ ਲਿਆ ਹੈ। ਹਰ ਕੌਮ ਦੇ ਵਿੱਚੋਂ, ਹਰ ਭਾਖਿਆ ਦੇ ਵਿੱਚੋਂ, ਹਰ ਗੋਤ ਦੇ ਵਿੱਚੋਂ। ਇੱਥੇ ਕਿਸੇ ਵੀ ਹਿੰਦੂ, ਮੁਸਲਮਾਨ ਜਾਂ ਸਿੱਖ ਜਾਂ ਈਸਾਈ ਦੀ ਗੱਲ ਨਹੀਂ। ਖੁਦਾ ਨੇ ਜਗਤ ਦੇ ਵਿੱਚੋਂ, ਹਰ ਕੌਮ ਦੇ ਵਿੱਚੋਂ ਆਪਣੇ ਪੁੱਤਰ
Hallelujah, hallelujah, hallelujah. Thank you, Jesus.
ਜਾਣ ਇਹਨਾਂ ਦੇ ਘਰਾਂ ਦੇ ਉੱਤੇ, ਇਹਨਾਂ ਦੇ ਪਰਿਵਾਰਾਂ ਦੇ ਉੱਤੇ, ਇਹਨਾਂ ਦੇ ਬੱਚਿਆਂ ਦੇ ਉੱਤੇ, ਇਹਨਾਂ ਦੇ ਹੱਥਾਂ ਦੇ ਕੰਮਾਂ ਕਾਰਾਂ ਉੱਤੇ, ਦੇਸਾਂ ਪ੍ਰਦੇਸਾਂ 'ਚ ਬੱਚੇ ਗਏ ਪ੍ਰਭੂ ਜੀ, ਉਹਨਾਂ ਦੇ ਉੱਤੇ ਪ੍ਰਭੂ ਜੀ ਤੇਰੀ ਕਿਰਪਾ ਵਾਲਾ ਹੱਥ ਬਣਿਆ ਰਵੇ ਪ੍ਰਭੂ ਜੀ, ਤਾਂ ਕਿ ਪ੍ਰਭੂ ਜੀ ਇਹ ਪੂਰਾ ਸਾਲ ਖੁਸ਼ੀਆਂ ਨੂੰ ਮਾਣਦੇ ਰਹਿਣ ਮੇਰੇ ਪਰਮੇਸ਼ਰ ਤੇਰਾ।
ਪਰਮ ਪਿਤਾ ਪਰਮੇਸ਼ਰ, ਸਾਨੂੰ ਆਪਣਾ ਨਵਾਂ ਬਲ ਤੇ ਨਵੀਂ ਸ਼ਕਤੀ ਦਿਓ, ਤਾਂ ਕਿ ਪ੍ਰਭੂ ਜੀ ਅਸੀਂ ਬੜੇ ਚਾਵਾਂ ਦੇ ਨਾਲ ਔਰ ਬੜੀਆਂ ਵੱਡੀਆਂ ਖੁਸ਼ੀਆਂ ਦੇ ਨਾਲ ਪ੍ਰਭੂ ਜੀ ਅਸੀਂ ਤੁਹਾਡੀ ਮਹਿਮਾ ਤੇ ਤੁਹਾਡੀ ਵਡਿਆਈ ਕਰ ਸਕੀਏ। ਪਰਮ ਪਿਤਾ ਪਰਮੇਸ਼ਰ, ਸਾਡਾ ਨੱਚਣਾ, ਸਾਡਾ ਗਾਉਣਾ, ਤੇਰੀ ਮਹਿਮਾ ਕਰਨਾ ਪ੍ਰਭੂ ਸੰਸਾਰੀ ਨਹੀਂ, ਕਿਉਂਕਿ ਤੁਸੀਂ ਸਾਨੂੰ ਸੰਸਾਰ ਦੇ ਵਿੱਚੋਂ ਖਿੱਚ ਲਿਆ, ਤੁਸੀਂ ਸਾਨੂੰ ਸੰਸਾਰ ਦੇ ਵਿੱਚੋਂ ਚੁਣ ਲਿਆ ਮੇਰੇ ਪਰਮੇਸ਼ਰ ਮਹਾਨ ਪੁਰਸ਼, ਤਾਂ ਕਿ ਅਸੀਂ ਤੁਹਾਡੇ ਗੀਤਾਂ ਭਜਨਾਂ ਦੇ ਦੁਆਰਾ ਅਸੀਂ ਤੁਹਾਡੀ ਮਹਿਮਾ ਕਰੀਏ, ਨੱਚ ਨੱਚ ਕੇ ਅਸੀਂ ਤੁਹਾਡੀ ਮਹਿਮਾ ਕਰੀਏ। ਪ੍ਰਭੂ ਜੀ, ਅਸੀਂ ਤੁਹਾਡਾ ਬਹੁਤ ਜ਼ਿਆਦਾ ਸ਼ੁਕਰ ਕਰਦੇ ਹਾਂ। ਹੁਣ ਅਸੀਂ ਸਤਸੰਗ ਦੀ ਸ਼ੁਰੂ ਵਿੱਚ ਹਾਂ ਪ੍ਰਭੂ ਜੀ। ਸ਼ੁਰੂਆਤ ਮੰਗ ਕਰਦੇ ਹਾਂ ਤੁਹਾਡੇ ਪਾਕ ਰੂਹ ਦੀ, ਤੁਹਾਡੇ ਪਵਿੱਤਰ ਆਤਮਾ ਦੀ। ਸਾਨੂੰ ਆਪਣਾ ਪਵਿੱਤਰ ਆਤਮਾ ਦਿਓ, ਸਾਨੂੰ ਆਪਣਾ ਰੂਹ ਦਿਓ, ਤਾਂ ਕਿ ਪ੍ਰਭੂ ਜੀ ਅਸੀਂ ਗੀਤਾਂ ਭਜਨਾਂ ਦੇ ਦੁਆਰਾ ਪ੍ਰਭੂ ਤੁਹਾਡੀ ਮਹਿਮਾ ਕਰ ਸਕੀਏ, ਵੱਡੀਆਂ ਗਵਾਹੀਆਂ ਦੇ ਦੁਆਰਾ ਤੁਹਾਡੀ ਮਹਿਮਾ ਕਰ ਸਕੀਏ ਪ੍ਰਭੂ ਜੀ। ਪ੍ਰਭੂ ਜੀ, ਅੱਜ ਦਾ ਪਵਿੱਤਰ ਕਲਾਮ ਪ੍ਰਭੂ ਜੀ ਤੁਹਾਡੀ ਵੱਲੋਂ ਹੋਵੇ, ਉਹ ਤੁਹਾਡੇ ਲੋਕਾਂ ਲਈ ਲੋੜੀਂਦਾ ਹੋਵੇ। ਅੱਜ ਤੇਰੇ ਕਲਾਮ ਦੇ ਦੁਆਰਾ ਪ੍ਰਭੂ ਸਭ ਲੋਕ ਜਾਣ ਲੈਣ ਸੱਚਾਈ ਕਿਹੜੀ ਆ, ਉਹ ਸੱਚਾਈ ਕੌਣ ਆ, ਕਿਉਂਕਿ ਤੁਹਾਡਾ ਪਾਕ ਵਚਨ ਦੱਸਦਾ ਕਿ ਤੁਸੀਂ ਸੱਚਾਈ ਨੂੰ ਜਾਣੋਗੇ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਮਹਾਨ ਪਰਮੇਸ਼ਰ, ਅੱਜ ਸੱਚਾਈ ਨੂੰ ਸੁਣ ਕੇ ਪ੍ਰਭੂ ਜੀ ਸਭ ਲੋਕ ਹਰ ਗੁਨਾਹ ਤੋਂ, ਹਰ ਇੱਕ ਪਾਪ ਤੋਂ, ਹਰ ਇੱਕ ਬੁਰਾਈ ਤੋਂ, ਹਰ ਇੱਕ ਬੋਝ ਤੋਂ, ਹਰ ਇੱਕ ਪ੍ਰਭੂ ਜੀ ਉਲਝੀ ਹੋਈ ਸਮੱਸਿਆ ਤੋਂ ਆਜ਼ਾਦ ਹੋ ਜਾਣ ਮੇਰੇ ਪਰਮੇਸ਼ਰ, ਕਿਉਂਕਿ ਤੁਸੀਂ ਕਿਹਾ ਕਿ ਥੱਕੇ ਔਰ ਮੰਦੇ ਔਰ ਭਾਰ ਦੱਬੇ ਹੋਏ ਲੋਗੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਪ੍ਰਭੂ ਦੀਆਂ ਅੱਜ ਸਭ ਜ਼ਿੰਦਗੀਆਂ ਆਰਾਮਦਾਇਕ ਪ੍ਰਭੂ ਜੀ ਜ਼ਿੰਦਗੀਆਂ ਪ੍ਰਾਪਤ ਕਰ ਲੈਣ, ਸੁਖਦਾਇਕ ਜ਼ਿੰਦਗੀਆਂ ਪ੍ਰਾਪਤ।